ਸੱਕਾ ਭਰਾ ਆਪਦੀ ਭੈਣ ਦੀ ਜ਼ਮੀਨ ਵੇਚ ਕੇ ਖਾ ਗਿਆ, ਆਪਦੀ ਭੈਣ ਦਾ ਘਰ ਵੇਚ ਕੇ ਖਾ ਗਿਆ। ਉਸ ਤੋਂ ਬਾਅਦ ਜਦੋਂ ਭੈਣ ਨੂੰ ਘਰੋਂ ਬੇਘਰ ਕਰ ਦਿੱਤਾ ਤੇ ਫਿਰ ਜਿਹੜਾ ਜਵਾਈ ਸੀ ਭੋਲਾ ਭਾਲਾ, ਉਹਨੂੰ ਆਪਦਾ ਘਰ ਜਵਾਈ ਬਣਾ ਲਿਆ ਤੇ ਫਿਰ ਉਹਦੇ ਕੋਲੋਂ ਡੰਗਰਾਂ ਨੂੰ ਪੱਠੇ ਪਵਾਇਆ ਕਰੇ ਤੇ ਨਾਲੇ ਗੋਹਾ ਸਟਾਇਆ ਕਰੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਇਹ ਕਹਾਣੀ ਉਸ ਬਾਈ ਦੇ ਚਾਚੇ ਨੇ ਸਾਡੇ ਨਾਲ ਸ਼ੇਅਰ ਕੀਤੀ ਆ ਤੇ ਉਹ ਚਾਹੁੰਦੇ ਸੀ ਕਿ ਇਹ ਕਹਾਣੀ ਲੋਕਾਂ ਤੱਕ ਪਹੁੰਚਾਈ ਜਾਵੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਇੱਕ ਮੁੰਡਾ ਹੁੰਦਾ ਜਿਹਦਾ ਨਾਂ ਤਾਂ ਦਿਲਬਾਗ ਸਿੰਘ ਸੀਗਾ, ਪਰ ਉਹਨੂੰ ਘਰ ਦੇ ਵਿੱਚ ਭੋਲਾ ਭੋਲਾ ਕਹਿੰਦੇ ਸੀ ਤੇ ਪਿੰਡ ਦੇ ਵਿੱਚ ਵੀ ਭੋਲਾ ਕਹਿੰਦੇ ਸੀਗੇ। ਤੇ ਜਿਹੜੇ ਭੋਲੇ ਦੇ ਫਾਦਰ ਸਾਹਿਬ ਹੋਰੀ ਸੀਗੇ, ਉਹ ਤਿੰਨ ਭਰਾ ਸੀਗੇ ਤੇ ਤਿੰਨਾਂ ਭਰਾਵਾਂ ਦੇ ਕੋਲ ਪੰਤਾਲੀ ਕਿੱਲੇ ਜ਼ਮੀਨ ਸੀਗੀ। ਤਿੰਨੇ ਭਰਾ ਅੱਡੋ ਅੱਡ ਸੀ, ਤਿੰਨੇ ਵਿਆਹੇ ਹੋਏ ਸੀ, ਤਿੰਨਾਂ ਕੋਲੇ ਪੰਦਰਾਂ ਪੰਦਰਾਂ ਕਿੱਲੇ ਜ਼ਮੀਨ ਆਉਂਦੀ ਸੀ। ਇੱਕ ਭੋਲੇ ਦਾ ਤਾਇਆ ਸੀ ਤੇ ਇੱਕ ਭੋਲੇ ਦਾ ਚਾਚਾ ਸੀ। ਕੀ ਹੁੰਦਾ ਕਿ ਜਦੋਂ ਭੋਲਾ ਦਸ ਕੁ ਸਾਲ ਦਾ ਹੋ ਜਾਂਦਾ ਤਾਂ ਭੋਲੇ ਦੇ ਫਾਦਰ ਸਾਹਿਬ ਦੀ ਅਚਾਨਕ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਦੋਨੇ ਮਾਂ ਪੁੱਤ ਇਕੱਲੇ ਰਹਿ ਗਏ। ਇੱਕ ਪਾਸੇ ਤਾਏ ਦਾ ਘਰ ਸੀ, ਦੂਜੇ ਪਾਸੇ ਚਾਚੇ ਦਾ ਘਰ ਸੀ। ਜਿਹੜਾ ਭੋਲਾ ਸੀ, ਇਹਦਾ ਘਰ ਵਿਚਾਲੇ ਸੀਗਾ। ਚਲੋ ਜੀ, ਹਜੇ ਭੋਲਾ ਦਸਾਂ ਕੁ ਸਾਲਾਂ ਦਾ ਸੀ, ਕੱਲਾ ਕੱਲਾ ਹੈਗਾ ਸੀ, ਨਾ ਕੋਈ ਹੋਰ ਭਰਾ ਸੀ ਤੇ ਨਾ ਕੋਈ ਹੋਰ ਭੈਣ ਸੀ। ਉਦੋਂ ਭੋਲਾ ਵਿਚਾਰਾ ਸਕੂਲ ਜਾਂਦਾ ਹੁੰਦਾ ਸੀਗਾ। ਚਲੋ ਮਾਂ ਨੇ ਸੋਚਿਆ ਪੜ੍ਹ ਲਿਖ ਜਾਊਗਾ, ਪਰ ਭੋਲੇ ਦਾ ਕੋਈ ਪੜ੍ਹਨ ਲਿਖਣ ਦੇ ਵਿੱਚ ਵੀ ਬਾਹਲਾ ਰੁਝਾਨ ਨਹੀਂ ਸੀਗਾ। ਅੱਠ ਕੁ ਕਲਾਸਾਂ ਕਰਕੇ ਭੋਲਾ ਸਕੂਲੋਂ ਹਟ ਗਿਆ ਪੜ੍ਹਨੋਂ। ਜਿਹੜੀ ਭੋਲੇ ਦੀ ਮਾਂ ਸੀ, ਉਹ ਬਹੁਤ ਸਮਝਦਾਰ ਔਰਤ ਸੀ, ਸੂਝਵਾਨ ਔਰਤ ਸੀ ਤੇ ਬੜੀ ਧੜੱਲੇਦਾਰ ਔਰਤ ਸੀਗੀ। ਘਰ ਵਾਲੇ ਦੇ ਮਰਨ ਤੋਂ ਬਾਅਦ ਉਸ ਔਰਤ ਨੇ ਆਪ ਦਾ ਸਹੁਰਾ ਘਰ ਨਹੀਂ ਛੱਡਿਆ, ਨਾ ਹੀ ਉਹ ਪੇਕੇ ਜਾ ਕੇ ਬੈਠੀ, ਉਹ ਆਪਦੇ ਸ਼ਰੀਕੇ ਦੇ ਵਿੱਚ ਹੀ ਬੈਠੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੇ ਪੁੱਤ ਨੂੰ ਪੰਦਰਾਂ ਕਿੱਲੇ ਜ਼ਮੀਨ ਆਉਂਦੀ ਹੈ, ਜੇ ਮੈਂ ਪੇਕੇ ਜਾ ਕੇ ਬਹਿ ਗਈ ਤੇ ਕੱਲ ਨੂੰ ਕੀ ਉਹਤੇ ਜ਼ਮੀਨ ਸਾਨੂੰ ਮਿਲੇ ਜਾਂ ਨਾ ਮਿਲੇ। ਜਦੋਂ ਭੋਲਾ ਪੜ੍ਹਨੋਂ ਹਟ ਜਾਂਦਾ ਤਾਂ ਜਿਹੜੀ ਭੋਲੇ ਦੀ ਮਾਂ ਹੁੰਦੀ ਆ, ਉਹ ਇਹ ਸੋਚਦੀ ਆ ਵੀ ਚੱਲ ਖਸਮਾਂ ਨੂੰ ਖਾਏ, ਨਹੀਂ ਪੜ੍ਹਦਾ ਨਾ ਪੜ੍ਹੇ, ਹਨਾ, ਕਿਤੇ ਉਹ ਗੱਲ ਨਾ ਹੋਵੇ ਕਿ ਮੇਰਾ ਪੁੱਤ ਕਿਤੇ ਮਾੜੀ ਸੰਗਤ 'ਚ ਬਹਿਣ ਲੱਗ ਗਿਆ, ਨਸ਼ੇ ਪੱਤੇ ਕਰਨ ਲੱਗ ਗਿਆ ਤੇ ਕਿਤੇ ਇੱਕੋ ਇੱਕ ਪੁੱਤ ਆ, ਉਹ ਵੀ ਨਾ ਹੱਥੋਂ ਮੈਂ ਗਵਾ ਲਾਂ। ਚਲੋ ਜੀ, ਭੋਲੇ ਦੀ ਮਾਂ ਨੇ ਸੋਚਿਆ ਵੀ ਚਲੋ ਭੋਲਾ ਖੇਤੀ 'ਚ ਪੈਂਦਾ ਤਾਂ ਪੈ ਜਾਣ ਦਿਓ, ਕੋਈ ਗੱਲ ਨਹੀਂ। ਤੇ ਜਿਹੜਾ ਭੋਲੇ ਦਾ ਚਾਚਾ ਸੀਗਾ, ਉਹ ਬਹੁਤ ਭੋਲੇ ਦਾ ਮੋਹ ਪਿਆਰ ਕਰਦਾ ਸੀਗਾ। ਭੋਲਾ ਹੁਣ ਛੋਟਾ ਸੀਗਾ, ਖੇਤੀ ਕਰਨ ਲੱਗ ਗਿਆ। ਜਿਹੜਾ ਚਾਚਾ ਸੀਗਾ, ਉਹਨੇ ਕਰਿਆ ਕਰਨਾ ਕਿ ਜਦੋਂ ਆਪ ਦੀ ਕਣਕ ਬੀਜਿਆ ਕਰਨੀ ਤੇ ਭੋਲੇ ਦੇ ਨਾਲ ਲਾ ਕੇ ਭੋਲੇ ਦੀ ਕਣਕ ਵੀ ਬਿਜਾ ਦਿਆ ਕਰਨੀ। ਜੇ ਰਾਤ ਨੂੰ ਪਾਣੀ ਦੀ ਵਾਰੀ ਲਾਇਆ ਕਰਨੀ, ਕਣਕ ਨੂੰ ਪਾਣੀ ਲਾਇਆ ਕਰਨਾ, ਤਾਂ ਜਾਂ ਭੋਲੇ ਦੇ ਚਾਚੇ ਨੇ ਕਦੇ ਭੋਲੇ ਨੂੰ ਆਵਾਜ਼ ਨਹੀਂ ਮਾਰ ਕੇ ਉਠਾਇਆ ਸੀ। ਉਹ ਸੋਚਦਾ ਸੀ, ਯਾਰ ਜੇ ਮੈਂ ਆਪ ਦੀ ਕਣਕ ਨੂੰ ਪਾਣੀ ਲਾਉਣਾ, ਮੈਂ ਤਾਂ ਵੀ ਰਾਤ ਨੂੰ ਤੁਰਿਆ ਫਿਰਦਾ ਹਨਾ, ਵੀ ਚੱਲ ਜੇ ਮੈਂ ਭਤੀਜੇ ਦੀ ਕਣਕ ਨੂੰ ਪਾਣੀ ਲਾ ਦੂੰਗਾ ਤੇ ਫਿਰ ਕਿਹੜਾ ਕੋਈ ਵੱਡੀ ਗੱਲ ਆ, ਵੀ ਉਹ ਨਿਆਣਾ ਹੈਗਾ, ਹਜੇ ਜਵਾਕ ਹੈਗਾ ਹਨਾ, ਵੀ ਠੰਡ 'ਚ ਕਾਹਦੇ ਵਾਸਤੇ ਉਠਾਉਣਾ, ਫਿਰ ਵੀ ਮੇਰੇ ਭਰਾ ਦਾ ਪੁੱਤ ਆ। ਚਾਚਾ ਭਤੀਜੇ ਵਾਸਤੇ ਬਹੁਤ ਚੰਗਾ ਸੋਚਦਾ ਸੀਗਾ। ਚਲੋ ਜੀ, ਕੀ ਹੁੰਦਾ ਜਦੋਂ ਭੋਲਾ ਬਾਈ ਤੇਈ ਸਾਲ ਦੀ ਉਮਰ ਦਾ ਹੁੰਦਾ ਤਾਂ ਜਿਹੜੀ ਮਾਂ ਹੁੰਦੀ ਆ ਭੋਲੇ ਦੀ, ਉਹ ਸੋਚਦੀ ਆ ਮੇਰਾ ਕੱਲਾ ਕੱਲਾ ਪੁੱਤ ਆ, ਤੇ ਮੈਂ ਵੀ ਢਿੱਲੀ ਮੱਠੀ ਰਹਿੰਦੀ ਆ, ਵੀ ਚੱਲ ਮੈਂ ਆਪਦੇ ਹੱਥੀਂ ਵਿਆਹ ਲਾਂ, ਸਾਵਾਂ ਦਾ ਕੀ ਪਤਾ ਵੀ ਕਿੱਥੇ ਆ ਕੇ ਮੁੱਕ ਜਾਣ। ਚਲੋ ਜੀ, ਭੋਲੇ ਦੀ ਮਾਂ ਭੋਲੇ ਵਾਸਤੇ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੰਦੀ ਆ, ਪਰ ਭੋਲੇ ਦੀ ਮਾਂ ਇਹ ਸੋਚਦੀ ਆ ਕਿ ਮੈਂ ਪੁੱਤ ਆਪਦਾ ਨੇੜੇ ਵਿਆਹੁਣਾ, ਮੈਂ ਦੂਰ ਨਹੀਂ ਵਿਆਹੁਣਾ, ਮੇਰਾ ਕੱਲਾ ਕਹਿਰਾ ਪੁੱਤ ਆ, ਕਿਵੇਂ ਨਹੀਂ ਦੂਰ ਜਾਇਆ ਕਰੂਗਾ, ਕਿਵੇਂ ਆਇਆ ਕਰੂਗਾ, ਘਰ ਦੀ ਕਬੀਲਦਾਰੀ ਵੀ ਸਾਂਭਣੀ ਆ ਉਹਨੇ। ਚਲੋ ਜੀ, ਕੀ ਹੁੰਦਾ ਹੈ ਕਿ ਭੋਲੇ ਦਾ ਰਿਸ਼ਤਾ ਹੋ ਜਾਂਦਾ ਹੈ ਭੋਲੇ ਦੇ ਪਿੰਡ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ। ਜਿੱਥੇ ਰਿਸ਼ਤਾ ਹੁੰਦਾ ਆ ਉੱਥੇ ਭੋਲੇ ਦਾ ਇੱਕ ਸਾਲਾ ਹੁੰਦਾ ਜਿਹੜਾ ਕਿ ਵੱਡਾ ਹੁੰਦਾ, ਤੇ ਜਿਹੜੀ ਭੋਲੇ ਨਾਲ ਕੁੜੀ ਮੰਗੀ ਹੁੰਦੀ ਆ ਉਹ ਆਪਦੇ ਭਰਾ ਤੋਂ ਕਾਫੀ ਛੋਟੀ ਹੁੰਦੀ ਆ, ਤੇ ਭੋਲੇ ਦੇ ਸਾਲੇ ਕੋਲੇ ਲਗਭਗ ਚੌਵੀ ਕਿੱਲੇ ਜ਼ਮੀਨ ਹੁੰਦੀ ਆ। ਭੋਲੇ ਦਾ ਸਹੁਰਾ ਹੁੰਦਾ ਪਰ ਸੱਸ ਮਰੀ ਹੁੰਦੀ ਆ। ਚਲੋ ਜੀ, ਭੋਲੇ ਦਾ ਉਸ ਕੁੜੀ ਦੇ ਨਾਲ ਵਿਆਹ ਹੋ ਜਾਂਦਾ। ਜਦੋਂ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜੀ ਭੋਲੇ ਦੀ ਘਰਵਾਲੀ ਆਉਂਦੀ ਆ ਉਹ ਭੋਲੇ ਦੇ ਤਾਇਆਂ ਚਾਚਿਆਂ ਨਾਲ ਵਰਤ ਕੇ ਬਿਲਕੁਲ ਵੀ ਖੁਸ਼ ਨਹੀਂ ਹੁੰਦੀ। ਨਾ ਉਹ ਭੋਲੇ ਦੇ ਚਾਚੇ ਤਾਇਆਂ ਨੂੰ ਚੰਗਾ ਸਮਝਦੀ ਸੀ ਤੇ ਨਾ ਹੀ ਉਹਨਾਂ ਨੂੰ ਬੁਲਾ ਕੇ ਰਾਜੀ ਸੀਗੀ। ਪਰ ਆਪਦੇ ਪੇਕਿਆਂ ਦਾ ਬਹੁਤ ਮੋਹ ਤੇ ਕਰਦੀ ਸੀ, ਆਪਦੇ ਭਰਾ ਪਿੱਛੇ ਬਹੁਤ ਲੱਗਦੀ ਸੀਗੀ। ਨਿੱਕੀ ਨਿੱਕੀ ਸਹੁਰਿਆਂ ਦੇ ਘਰ ਦੀ ਗੱਲ ਆਪਦੇ ਭਰਾ ਨੂੰ ਦੱਸਣੀ ਫੋਨ ਕਰ ਕਰਕੇ। ਹੁਣ ਜਿਹੜੀ ਸੱਸ ਸੀ ਉਹ ਪੂਰੀ ਸੂਝਵਾਨ ਸੀਗੀ। ਸੱਸ ਨੇ ਵੇਖ ਲਿਆ ਵੀ ਜਿਹੜੀ ਮੇਰੀ ਨੂੰਹ ਆ ਉਹ ਪੇਕਿਆਂ ਦਾ ਤਾਂ ਕਰਦੀ ਆ ਹੱਦੋਂ ਜ਼ਿਆਦਾ, ਪਰ ਮੇਰੇ ਸ਼ਰੀਕੇ ਨਾਲੇ ਵਰਤ ਕੇ ਰਾਜੀ ਨਹੀਂ ਹੈਗੀ, ਵੀ ਇਹਨੂੰ ਪੇਕਿਆਂ ਦਾ ਬਾਹਲਾ ਮੋਹ ਤੇ ਆ। ਚਲੋ ਜੀ, ਹੌਲੀ ਹੌਲੀ ਕੀ ਹੋਇਆ, ਜਿਹੜੀ ਭੋਲੇ ਦੀ ਘਰ ਵਾਲੀ ਸੀਗੀ ਉਹਨੇ ਭੋਲੇ ਨੂੰ ਇਹ ਗੱਲ ਕਹਿਣੀ ਸ਼ੁਰੂ ਕਰਤੀ ਕਿ ਆਪਾਂ ਇੱਥੋਂ ਜ਼ਮੀਨ ਵੇਚੀਏ ਤੇ ਆਪਾਂ ਬਾਹਰ ਜਾ ਕੇ ਕਿਤੇ ਹੋਰ ਪਿੰਡ 'ਚ ਜ਼ਮੀਨ ਲੈ ਲੈਣੀ ਆ, ਮੇਰਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ, ਮੇਰਾ ਦਮ ਘੁੱਟਦਾ, ਮੈਂ ਸ਼ਹਿਰ ਜਾਣਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾ ਕੇ ਰਹਿਣਾ। ਹੁਣ ਭੋਲੇ ਦੀ ਮਾਂ ਵੀ ਘਰ 'ਚ ਰਹਿੰਦੀ ਸੀ, ਉਹ ਇਹ ਗੱਲਾਂ ਸੁਣ ਲੈਂਦੀ ਸੀ। ਤਾਂ ਭੋਲੇ ਦੀ ਮਾਂ ਨੇ ਕੀ ਕਰਨਾ, ਭੋਲੇ ਨੂੰ ਇਕੱਲੇ ਬਿਠਾ ਕੇ ਸਮਝਾਇਆ ਕਰਨਾ ਕਿ ਪੁੱਤ ਦੇਖ, ਮੈਂ ਇਕੱਲੀ ਔਰਤ ਨੇ ਤੈਨੂੰ ਨਿੱਕੇ ਜਿਹੇ ਨੂੰ ਪਾਲਿਆ, ਤੇਰਾ ਪਿਓ ਨਿੱਕੇ ਜਿਹੇ ਦਾ ਹੁੰਦੇ ਦਾ ਮਰ ਗਿਆ ਸੀ, ਮੈਂ ਆਪਦਾ ਘਰ ਨਹੀਂ ਛੱਡਿਆ, ਤੇ ਪੁੱਤ ਤੂੰ ਵੀ ਕਿਤੇ ਜਨਾਨੀ ਪਿੱਛੇ ਲੱਗ ਕੇ ਜਾਂ ਸਹੁਰਿਆਂ ਪਿੱਛੇ ਲੱਗ ਕੇ ਆਪਦਾ ਘਰ ਨਾ ਛੱਡ ਲਈ, ਆਪਦਾ ਘਰ ਨਾ ਖਰਾਬ ਕਰੀ, ਨਹੀਂ ਤੈਨੂੰ ਲੋਕੀ ਖਾ ਜਾਣਗੇ, ਤੂੰ ਭੋਲਾ ਭਾਲਾ ਹੈਗਾ। ਚਲੋ ਜੀ, ਮਾਂ ਵਿਚਾਰੀ ਸਮਝਾਉਂਦੀ ਸੀ ਭੋਲੇ ਨੂੰ। ਭੋਲਾ ਆਪਦੀ ਮਾਂ ਨੂੰ ਕਹਿੰਦੇ ਠੀਕ ਆ ਮਾਂ, ਨਹੀਂ ਮੈਂ ਜਾਂਦਾ, ਨਹੀਂ ਮੈਂ ਜਾਂਦਾ। ਹੁਣ ਜਿਹੜਾ ਭੋਲੇ ਦਾ ਸਾਲਾ ਸੀਗਾ ਉਹ ਵੀ ਬੜਾ ਤੇਜ਼ ਤਰਾਰ ਬੰਦਾ ਸੀਗਾ। ਚਲੋ ਜੀ, ਭੋਲੇ ਦੇ ਦੋ ਮੁੰਡੇ ਹੋ ਜਾਂਦੇ ਆ। ਜਦੋਂ ਭੋਲੇ ਦੇ ਮੁੰਡੇ ਸੱਤਾਂ ਅੱਠ ਅੱਠ ਸਾਲਾਂ ਦੇ ਹੁੰਦੇ ਆ ਤਾਂ ਕੀ ਹੁੰਦਾ ਕਿ ਭੋਲੇ ਦੀ ਮਾਂ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਜਦੋਂ ਹੁਣ ਭੋਲੇ ਦੀ ਮਾਂ ਦੁਨੀਆ ਨੂੰ ਅਲਵਿਦਾ ਕਹਿ ਗਈ ਤੇ ਘਰ ਦੇ ਵਿੱਚ ਕੌਣ ਰਹਿ ਗਿਆ? ਭੋਲਾ ਰਹਿ ਗਿਆ, ਭੋਲੇ ਦੀ ਘਰ ਵਾਲੀ ਰਹਿ ਗਈ ਤੇ ਦੋ ਜਵਾਕ ਰਹਿ ਗਏ। ਜਦੋਂ ਭੋਲੇ ਦੀ ਮਾਂ ਮਰ ਜਾਂਦੀ ਆ ਤੇ ਫਿਰ ਭੋਲੇ ਦੇ ਘਰ ਦੇ ਵਿੱਚ ਐਂਟਰੀ ਹੁੰਦੀ ਆ ਭੋਲੇ ਦੇ ਸਾਲੇ ਦੀ, ਜਿਹਨੂੰ ਕਿ ਚੌਵੀ ਕਿੱਲੇ ਜ਼ਮੀਨ ਆਉਂਦੀ ਸੀਗੀ, ਤੇ ਭੋਲੇ ਦੇ ਸਾਲੇ ਦਾ ਵੀ ਇੱਕੋ ਇੱਕ ਪੁੱਤ ਸੀਗਾ ਜਿਹੜਾ ਕਿ ਗੱਭਰੂ ਹੋ ਚੁੱਕਿਆ ਸੀ, ਪਲੱਸ ਟੂ ਦੇ ਵਿੱਚ ਪੜ੍ਹਦਾ ਸੀਗਾ। ਤਾਂ ਭੋਲੇ ਦੇ ਸਾਲੇ ਨੇ ਕੀ ਕੀਤਾ, ਭੋਲੇ ਦਾ ਬ੍ਰੇਨ ਵਾਸ਼ ਕਰਨਾ ਸ਼ੁਰੂ ਕਰਤਾ, ਆਪਦੀ ਭੈਣ ਦਾ ਬ੍ਰੇਨ ਵਾਸ਼ ਕਰਨਾ ਸ਼ੁਰੂ ਕਰਤਾ, ਆਪਦੀ ਭੈਣ ਨੂੰ ਇਹ ਕਹਿਣਾ ਸ਼ੁਰੂ ਕਰਤਾ ਵੀ ਭੈਣੇ ਤੂੰ ਐ ਕਰ, ਤੂੰ ਇੱਥੋਂ ਜ਼ਮੀਨ ਵੇਚ ਕੇ ਨਿਕਲ ਜਾ, ਤੂੰ ਸ਼ਹਿਰ ਦੇ ਵਿੱਚ ਜਾ ਕੇ ਕੋਠੀ ਪਾ ਲਾ, ਨਾਲੇ ਜਵਾਕਾਂ ਨੂੰ ਚੰਗੇ ਸਕੂਲ ਦੇ ਵਿੱਚ ਪੜ੍ਹਾ ਲਈ, ਜਿਹੜੇ ਤੇਰੇ ਚਾਚੇ ਤਾਏ ਨੇ ਕੋਈ ਬਾਹਲੇ ਚੰਗੇ ਹੈ ਨਹੀਂ, ਤੁਹਾਨੂੰ ਵੇਖ ਕੇ ਸੜਦੇ ਨੇ, ਜੇ ਆ ਵੋ ਆ। ਭੋਲੇ ਦੇ ਵੀ ਕੰਨ ਭਰਿਆ ਕਰੇ ਤੇ ਆਪਦੀ ਭੈਣ ਦੇ ਵੀ ਕੰਨ ਭਰਿਆ ਕਰੇ। ਚਲੋ ਜੀ, ਇੱਕ ਦਿਨ ਭੋਲਾ ਆਪਦੇ ਚਾਚੇ ਘਰੇ ਆਉਂਦਾ ਤੇ ਚਾਚੇ ਕੋਲ ਆ ਕੇ ਭੋਲਾ ਸਾਰੀ ਗੱਲ ਦੱਸ ਦਿੰਦਾ ਵੀ ਇਸ ਤਰ੍ਹਾਂ ਕਰਕੇ ਜ਼ਮੀਨ ਵੇਚਣ ਬਾਰੇ ਮੇਰਾ ਸਾਲਾ ਗੱਲਾਂ ਕਰਦਾ ਆ। ਚਾਚਾ ਭੋਲੇ ਨੂੰ ਸਮਝਾਉਂਦਾ ਕਿ ਭੋਲਿਆ ਤੂੰ ਇਹ ਕੰਮ ਨਾ ਕਰ, ਤੂੰ ਸਾਡੇ 'ਚ ਬੈਠਾ ਆ, ਅਸੀਂ ਤੈਨੂੰ ਕਦੇ ਮਾੜੀ ਚੰਗੀ ਨਹੀਂ ਕਹੀ, ਤੈਨੂੰ ਮਾੜੇ ਚੰਗੇ ਕਦੀ ਬੋਲੇ ਨਹੀਂ, ਨਾ ਮੇਰਾ ਪੁੱਤ ਜ਼ਮੀਨ ਨਾ ਵੇਚੀਂ, ਤੇਰਾ ਸਾਲਾ ਬੜਾ ਤੇਜ਼ ਬੰਦਾ, ਤੈਨੂੰ ਖਾ ਜਾਊਗਾ। ਹੁਣ ਚਾਚੇ ਨੇ ਤਾਂ ਭੋਲੇ ਨੂੰ ਚੰਗੀ ਗੱਲ ਸਮਝਾਈ, ਆਪਦਾ ਪੁੱਤ ਸਮਝਦਾ ਸੀ, ਪੁੱਤਰਾ ਤੂੰ ਇਹ ਮਾੜਾ ਕੰਮ ਨਾ ਕਰੀਂ, ਤੈਨੂੰ ਖਾ ਜਾਣਗੇ। ਪਰ ਹੁਣ ਭੋਲੇ ਦੇ ਉੱਤੇ ਭੋਲੇ ਦੀ ਘਰਵਾਲੀ ਦਾ ਪ੍ਰੈਸ਼ਰ ਬਹੁਤ ਸੀ, ਭੋਲੇ ਦੇ ਸਾਲੇ ਦਾ ਪ੍ਰੈਸ਼ਰ ਬਹੁਤ ਸੀ। ਤਾਂ ਵਿਚਾਰੇ ਨੇ ਡਰਦੇ ਡਰਦੇ ਨੇ ਆਪਦੀ ਘਰਵਾਲੀ ਕੋਲੇ ਗੱਲ ਕਰਤੀ ਵੀ ਚਾਚਾ ਮੈਨੂੰ ਰੋਕਦਾ ਸੀ ਵੀ ਜ਼ਮੀਨ ਨਾ ਵੇਚੀਂ, ਕਿਉਂਕਿ ਜਿਹੜਾ ਭੋਲਾ ਸੀ ਉਹ ਭੋਲਾ ਸੀ, ਬੜਾ ਚਲਾਕ ਬੰਦਾ ਨਹੀਂ ਸੀ, ਤਾਂ ਹੀ ਉਹਨੂੰ ਘਰ ਦੇ ਵਿੱਚ ਭੋਲਾ ਭੋਲਾ ਕਹਿੰਦੇ ਸੀਗੇ। ਹੁਣ ਜਦੋਂ ਘਰਵਾਲੀ ਨੇ ਇਹ ਗੱਲ ਸੁਣੀ ਵੀ ਮੇਰੇ ਭਰਾ ਬਾਰੇ ਚਾਚੇ ਨੇ ਆਹ ਸ਼ਬਦ ਕਹਿਣੇ, ਬੜਾ ਤੇਜ਼ ਤਰਾਰ ਬੰਦਾ, ਤੂੰ ਜ਼ਮੀਨ ਨਾ ਵੇਚੀਂ, ਉਹਨੂੰ ਤਾਂ ਲੱਗ ਗਈ ਅੱਗ। ਉਹ ਮੁੜ ਕੇ ਚਾਚੇ ਨਾਲ ਜੰਗ ਬੰਨ੍ਹ ਬੈਠੀ ਵੀ ਤੁਸੀਂ ਵੀ ਤੁਸੀਂ ਸਾਡਾ ਘਰ ਪਾੜਦੇ ਜੇ, ਤੁਸੀਂ ਉਂਗਲਾਂ ਲਾਉਂਦੇ ਜੇ, ਅੱਜ ਤੋਂ ਸਾਡਾ ਨਾਲ ਵਰਤਨ ਵਰਤਾ ਤੁਹਾਡਾ ਬੰਦ। ਚਲੋ ਜੀ, ਭੋਲੇ ਦੀ ਘਰ ਦੀ ਨੇ ਕੀਤਾ, ਕੰਧਾਂ ਉੱਚੀਆਂ ਕਰਾਤੀਆਂ, ਮਿਸਤਰੀ ਲਾ ਕੇ ਤਿੰਨ ਚਾਰ ਚਾਰ ਫੁੱਟ ਹੋਰ ਉੱਚੀਆਂ ਕਰਾਤੀਆਂ, ਜਾਣੀ ਕਿ ਤੁਰੇ ਫਿਰਦੇ ਵੀ ਨਹੀਂ ਇੱਕ ਦੂਜੇ ਨੂੰ ਦਿਸਦੇ ਹੁੰਦੇ ਸੀਗੇ। ਹੁਣ ਭੋਲਾ ਕੀ ਕਰੇ? ਭੋਲਾ ਵਿਚਾਰਾ ਫਸ ਗਿਆ, ਨਾ ਘਰ ਵਾਲੀ ਮੂਹਰੇ ਬੋਲਣ ਜੋਗਾ ਤੇ ਨਾ ਆਪਦੇ ਸਾਲੇ ਮੂਹਰੇ ਬੋਲਣ ਜੋਗਾ। ਚਲੋ ਜੀ, ਭੋਲੇ ਦੇ ਸਾਲੇ ਨੇ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਭੋਲੇ ਦੀ ਪੰਦਰਾਂ ਕਿੱਲੇ ਜ਼ਮੀਨ ਵੇਚਤੀ ਤੇ ਪੰਦਰਾਂ ਕਿੱਲੇ ਜ਼ਮੀਨ ਵੇਚ ਕੇ ਸਾਰਾ ਪੈਸਾ ਭੋਲੇ ਦੇ ਸਾਲੇ ਦੇ ਅਕਾਊਂਟ 'ਚ ਚਲਾ ਗਿਆ। ਉਸ ਤੋਂ ਬਾਅਦ ਕੀ ਹੋਇਆ ਕਿ ਭੋਲੇ ਦੇ ਸਾਲੇ ਨੇ ਭੋਲੇ ਨੂੰ ਅੱਠ ਕਿੱਲੇ ਜ਼ਮੀਨ ਲੈਤੀ ਕਿਸੇ ਪਿੰਡ ਦੇ ਵਿੱਚ, ਕੱਲਰੀ ਜਿਹੀ ਜ਼ਮੀਨ ਲੈਤੀ ਜਿਹੜੀ ਕਿ ਕੋਈ ਬਾਹਲੀ ਉਪਜਾਊ ਜ਼ਮੀਨ ਨਹੀਂ ਸੀਗੀ, ਤੇ ਸ਼ਹਿਰ ਦੇ ਵਿੱਚ ਭੈਣ ਨੂੰ ਲੈਤੀ ਕੋਠੀ। ਚਲੋ ਜੀ, ਜਾ ਕੇ ਭੋਲੇ ਨੂੰ ਤੇ ਆਪਦੀ ਭੈਣ ਨੂੰ ਸ਼ਹਿਰ ਦੇ ਵਿੱਚ ਬਿਠਾਤਾ, ਬੱਚਿਆਂ ਨੂੰ ਸਕੂਲ 'ਚ ਪੜ੍ਹਨੇ ਪਾਤਾ। ਹੁਣ ਅੱਠ ਕਿੱਲੇ ਜ਼ਮੀਨ ਸੀ, ਨਾ ਉਹਦੇ 'ਚ ਕੋਈ ਇੰਨੀ ਫਸਲ ਹੋਇਆ ਕਰੇ, ਨਾ ਕੁਝ ਹੋਰ ਹੋਇਆ ਕਰੇ। ਉਸ ਤੋਂ ਬਾਅਦ ਦੇਖੋ ਕੀ ਕੀਤਾ, ਥੋੜਾ ਸਮਾਂ ਹੋਰ ਲੰਘਦਾ ਆ ਤਾਂ ਫਿਰ ਕੀ ਭੋਲੇ ਦਾ ਸਾਲਾ ਕਰਦਾ ਆ, ਆਪਦੀ ਭੈਣ ਨੂੰ ਇਹ ਗੱਲ ਕਹਿੰਦਾ ਆ ਕਿ ਭੈਣੇ ਮੇਰੀ ਗੱਲ ਸੁਣ, ਵੀ ਮੇਰੇ ਮੁੰਡੇ ਨੇ ਹੁਣ ਕਰਨੀ ਆ ਆਈਲੈਟਸ, ਠੀਕ ਆ। ਉਹਨੇ ਪਹਿਲਾਂ ਵੀ ਦੋ ਤਿੰਨ ਵਾਰੀ ਆਈਲੈਟਸ ਕੀਤੀ, ਉਹ ਕਲੀਅਰ ਨਹੀਂ ਹੋਈ ਸੀ। ਹੁਣ ਤੀਜੀ ਚੌਥੀ ਵਾਰੀ ਆਈਲੈਟਸ ਦਾ ਮੁੰਡਾ ਕਰੀ ਜਾਂਦਾ ਸੀਗਾ ਜਦੋਂ ਭੋਲੇ ਦਾ ਸਾਲਾ ਇਹ ਗੱਲ ਕਰਦਾ ਆ। ਭੋਲੇ ਦਾ ਸਾਲਾ ਆਪਦੀ ਭੈਣ ਨੂੰ ਕਹਿੰਦਾ ਕਿ ਭੈਣੇ ਮੇਰੇ ਮੁੰਡੇ ਨੇ ਹੁਣ ਕਰਨੀ ਆ ਆਈਲੈਟਸ ਤੇ ਉਹਨੇ ਚਲੇ ਜਾਣਾ ਕੈਨੇਡਾ, ਤੇ ਮੇਰਾ ਕੱਲਾ ਕੱਲਾ ਪੁੱਤ ਆ, ਤੇ ਅਸੀਂ ਵੀ ਦੋਵਾਂ ਜੀਆਂ ਨੇ ਕੱਲ੍ਹ ਨੂੰ ਚਲੇ ਜਾਣਾ ਬਾਹਰ, ਸਾਡਾ ਮੁੜ ਕੇ ਪੰਜਾਬ ਦੇ ਵਿੱਚ ਕੀ ਰੱਖਿਆ, ਤੇ ਮੇਰਾ ਘਰ ਹੈਗਾ ਅੱਧੇ ਕਿੱਲੇ ਦੇ ਵਿੱਚ, ਤੇ ਤੂੰ ਭੈਣੇ ਐਂ ਕਰ, ਤੂੰ ਆਹ ਕੋਠੀ ਦੇ ਵੇਚ ਤੇ ਤੂੰ ਇੱਥੇ ਮੇਰੇ ਕੋਲੇ ਆ ਕੇ ਸਾਡੇ ਘਰੇ ਰਹਿਣ ਲੱਗ ਜਾ, ਅੱਧਾ ਘਰ ਤੁਸੀਂ ਰੱਖ ਲਓ ਤੇ ਅੱਧਾ ਮੈਂ ਰੱਖ ਲੈਨਾ, ਵੀ ਐਵੇਂ ਐਡੀ ਮਹਿੰਗੀ ਕੋਠੀ ਲੈ ਕੇ ਬੈਠੀ ਹੈ, ਕੱਲ੍ਹ ਨੂੰ ਇਹ ਵੀ ਤੇਰੇ ਪੈਸੇ ਕੰਮ ਆ ਜਾਣਗੇ। ਚਲੋ ਜੀ, ਹੁਣ ਉਹ ਆਪਦੇ ਭਰਾ ਪਿੱਛੇ ਲੱਗਦੀ ਬਾਹਲੀ ਸੀ ਹੱਦੋਂ ਜ਼ਿਆਦੀ। ਉਹ ਕਹਿੰਦੀ ਵੀ ਖਰੇ ਮੇਰਾ ਭਰਾ ਮੇਰਾ ਚੰਗਾ ਹੀ ਸੋਚਦਾ ਪਿਆ। ਚਲੋ ਜੀ, ਭੋਲੇ ਦੇ ਸਾਲੇ ਨੇ ਕੀਤਾ, ਭੋਲੇ ਦੀ ਉਹ ਸ਼ਹਿਰ ਚੋਂ ਕੋਠੀ ਵਿਕਾਤੀ। ਸ਼ਹਿਰ ਚੋਂ ਕੋਠੀ ਵਿਕਾ ਕੇ ਆਪਦੇ ਘਰੇ ਲੈ ਆ, ਅੱਧਾ ਘਰ ਵੰਡ ਕੇ ਭੋਲੇ ਨੂੰ ਦੇ ਦਿੱਤਾ ਤੇ ਅੱਧਾ ਘਰ ਰੱਖ ਲਿਆ ਆਪਦੇ ਕੋਲ। ਚਲੋ ਜੀ, ਦੋ ਕਮਰੇ ਦਿੱਤੇ ਗਏ, ਬਰਾਂਡਾ ਪਾਤਾ, ਰਸੋਈ ਰਸੋਈ ਪਾਤੀ। ਇੱਕੋ ਘਰ ਦੇ ਦੋ ਪਾਰਟ ਬਣਾ ਲਏ, ਇੱਕ ਪਾਸੇ ਲਿਆ ਕੇ ਆਪਦਾ ਆਪਦੇ ਜਵਾਈ ਨੂੰ ਰੱਖ ਲਿਆ, ਇੱਕ ਪਾਸੇ ਆਪ ਰਹਿਣ ਲੱਗ ਗਏ। ਹੁਣ ਭੋਲੇ ਦੇ ਸਾਲੇ ਕੋਲੇ ਤਿੰਨ ਚਾਰ ਮੱਝਾਂ ਸੀਗੀਆਂ। ਤਾਂ ਭੋਲੇ ਸਾਲੇ ਨੇ ਕੀਤਾ, ਭੋਲੇ ਨੂੰ ਲਾ ਲਿਆ ਪੱਠੇ ਪਾਉਣ ਤੇ ਵੀ ਤੂੰ ਪੱਠੇ ਪਾਇਆ ਕਰ, ਡੰਗਰ ਸਾਂਭਿਆ ਕਰ, ਗੋਹਾ ਸਿੱਟਿਆ ਕਰ। ਤਾਂ ਭੈਣ ਫਿਰ ਵੀ ਆਪਦੇ ਭਰਾ ਪਿੱਛੇ ਦੇਖੋ ਕਿੰਨਾ ਲੱਗਦੀ, ਆਪਦੇ ਘਰ ਵਾਲੇ ਨੂੰ ਆਪਦੇ ਭਰਾ ਦੀ ਗੁਲਾਮੀ ਕਰਨ ਲਾਤਾ, ਆਪਦੇ ਭਰਾ ਦਾ ਇੱਕ ਹਿਸਾਬ ਦਾ ਸੀਰੀ ਬਣਾਤਾ। ਉਹ ਵਿਚਾਰਾ ਪੱਠੇ ਵੱਢਿਆ ਕਰੇ ਤੜਕੇ, ਗੋਹਾ ਸਿੱਟਿਆ ਕਰੇ, ਧਾਰਾਂ ਕੱਢਿਆ ਕਰੇ। ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਭੋਲੇ ਦੇ ਸਾਲੇ ਦਾ ਮੁੰਡਾ ਹੁੰਦਾ ਉਹ ਆਈਲੈਟਸ ਕਲੀਅਰ ਕਰ ਜਾਂਦਾ। ਚਲੋ ਜੀ, ਉਹਦੀ ਫਾਈਲ ਲੱਗ ਜਾਂਦੀ ਹੈ। ਜਦੋਂ ਹੁਣ ਉਹਦੀ ਫਾਈਲ ਲੱਗ ਗਈ, ਉਹਦਾ ਵੀਜ਼ਾ ਆ ਗਿਆ ਕੈਨੇਡਾ ਦਾ। ਜਦੋਂ ਕੈਨੇਡਾ ਦਾ ਵੀਜ਼ਾ ਆ ਜਾਂਦਾ ਤਾਂ ਉਸ ਤੋਂ ਬਾਅਦ ਭੋਲੇ ਦੇ ਸਾਲੇ ਨੇ ਇੱਕ ਹੋਰ ਗੇਮ ਖੇਡੀ ਆਪਦੀ ਭੈਣ ਨਾਲ। ਭੋਲੇ ਦਾ ਸਾਲਾ ਕੀ ਕਰਦਾ, ਆਪਦੀ ਭੈਣ ਨੂੰ ਕਹਿੰਦਾ ਕਿ ਦੇਖ ਭੈਣੇ, ਹੁਣ ਮੇਰੇ ਮੁੰਡੇ ਤੋਂ ਤਾਂ ਆ ਗਿਆ ਵੀਜ਼ਾ, ਠੀਕ ਆ, ਤੇ ਤੁਹਾਡੇ ਥੋੜੇ ਜਿਹੇ ਪੈਸੇ ਮੇਰੇ ਅਕਾਊਂਟ 'ਚ ਪਏ ਹੋਏ ਆ ਤੇ ਮੈਂ ਤੁਹਾਨੂੰ ਦੋ ਕਿੱਲੇ ਜ਼ਮੀਨ ਹੋਰ ਲੈ ਦਿੰਦਾ। ਭੈਣ ਕਹਿੰਦੀ ਚੱਲ ਲੈ ਦੇ। ਅੱਠ ਕਿੱਲੇ ਜ਼ਮੀਨ ਪਹਿਲਾਂ ਲੈ ਕੇ ਦਿੱਤੀ, ਡੇਢ ਦੋ ਕਿੱਲੇ ਜ਼ਮੀਨ ਭੋਲੇ ਨੂੰ ਹੋਰ ਲੈ ਦਿੱਤੀ, ਭੋਲੇ ਨੂੰ ਟੋਟਲ ਦਸ ਕਿੱਲੇ ਜ਼ਮੀਨ ਬਣਾਤੀ ਭੋਲੇ ਦੇ ਸਾਲੇ ਨੇ। ਪੁੱਤ ਨੂੰ ਜਹਾਜ਼ ਤੇ ਚੜਾਉਣ ਤੋਂ ਪਹਿਲਾਂ ਸਾਲਾ ਕੀ ਕਰਦਾ ਆ, ਜਿਹੜਾ ਆਪਦਾ ਘਰ ਹੁੰਦਾ ਸਾਰਾ ਅੱਧੇ ਕਿੱਲੇ ਦੇ ਵਿੱਚ, ਉਹ ਆਪਦੀ ਭੈਣ ਨੂੰ ਕਹਿੰਦਾ ਕਿ ਭੈਣੇ, ਮੇਰਾ ਮੁੰਡਾ ਚੱਲ ਚਲੇ ਜਾਣਾ ਬਾਹਰ ਤੇ ਅਸੀਂ ਵੀ ਦੋਵਾਂ ਜੀਆਂ ਨੇ ਛੇ ਮਹੀਨਿਆਂ ਦੇ ਵਿੱਚ ਵਿੱਚ ਪਿੱਛੇ ਚਲੇ ਜਾਣਾ, ਤੇ ਤੁਹਾਡੇ ਕੋਲੇ ਹੁਣ ਪੈਸੇ ਹੈਗੇ ਆ ਮੇਰੇ ਅਕਾਊਂਟ 'ਚ ਪਏ ਆ, ਤੇ ਤੁਸੀਂ ਆਹ ਘਰ ਸੱਠ ਲੱਖ ਦੇ ਵਿੱਚ ਆਪਦੇ ਪੇਟੇ ਪਾ ਲਓ। ਭੈਣ ਹੁਣ ਕਹਿੰਦੀ ਠੀਕ ਆ ਵੀਰਾ, ਉਹਨੂੰ ਐਸ ਵੀ ਖਰੇ ਮੇਰਾ ਭਰਾ ਮੇਰਾ ਬਹੁਤ ਚੰਗਾ ਸੋਚ ਰਿਹਾ। ਚਲੋ ਜੀ, ਭੈਣ ਨੇ ਝਟਪਟ ਹਾਂ ਕਰਤੀ। ਤਾਂ ਜਿਹੜਾ ਭੋਲੇ ਦਾ ਸਾਲਾ ਸੀਗਾ, ਉਹਨੇ ਸੋਚਿਆ ਵੀ ਇਹੋ ਜਿਹੇ ਪਾਗਲ ਤਾਂ ਰੋਜ਼ ਮਿਲਣੇ ਚਾਹੀਦੇ ਆ। ਉਹਨੇ ਆਪਦਾ ਘਰ ਸੱਠ ਲੱਖ ਦੇ ਵਿੱਚ ਆਪਦੀ ਭੈਣ ਦੇ ਪੇਟੇ ਪਾਤਾ ਤੇ ਪੈਸੇ ਤਾਂ ਪਹਿਲਾਂ ਉਹਦੇ ਅਕਾਊਂਟ 'ਚ ਪਏ ਸੀ ਭੋਲੇ ਦੇ ਸਾਲੇ ਦੇ। ਹੁਣ ਦੇਖੋ ਵੀ ਉੱਥੇ ਹੀ ਭੋਲੇ ਦਾ ਸਾਲਾ ਵੀ ਰਹਿ ਰਿਹਾ, ਉਸੇ ਘਰ ਦੇ ਵਿੱਚ ਆਪ ਵੀ ਰਹਿ ਰਿਹਾ, ਉੱਥੇ ਹੀ ਆਪਦੀ ਭੈਣ ਨੂੰ ਰੱਖੀ ਬੈਠਾ, ਜਵਾਈ ਨੂੰ ਰੱਖੀ ਬੈਠਾ, ਤੇ ਉਹੀ ਘਰ ਸੱਠ ਲੱਖ ਦੇ ਵਿੱਚ ਆਪਦੀ ਭੈਣ ਦੇ ਪੇਟੇ ਪਾਤਾ। ਗੱਲ ਕੀ ਸੀ ਕਿ ਭੈਣ ਆਪਦੇ ਭਰਾ ਪਿੱਛੇ ਬਾਹਲਾ ਜ਼ਿਆਦਾ ਲੱਗਦੀ ਸੀ, ਆਪਦੇ ਘਰ ਵਾਲੇ ਨੂੰ ਕੋਈ ਸਮਝਦੀ ਨਹੀਂ ਸੀ, ਆਪਦੇ ਭਰਾ ਨੂੰ ਸਾਰਾ ਉਹਨੇ ਕਰਤਾ ਧਰਤਾ ਬਣਾਇਆ ਹੋਇਆ ਸੀਗਾ। ਡੰਗਰਾਂ ਨੂੰ ਪੱਠੇ ਪਵਾ ਲਿਆ ਕਰਨੇ, ਗੋਹਾ ਸਟਾ ਲਿਆ ਕਰਨਾ, ਤਾਂ ਦੋ ਕਿਲੋ ਦੁੱਧ ਵਿੱਚੋਂ ਭੋਲੇ ਨੂੰ ਦੇ ਦਿਆ ਕਰਨਾ। ਭੈਣ ਨੂੰ ਐ ਲੱਗਿਆ ਕਰੇ ਵੀ ਖਰੇ ਮੇਰਾ ਭਰਾ ਕਿੱਡਾ ਚੰਗਾ ਹੈ, ਸਾਡੇ ਤੋਂ ਦੁੱਧ ਦੇ ਪੈਸੇ ਨਹੀਂ ਲੈਂਦਾ। ਪਰ ਉਹ ਕਮਲੀ ਇਹ ਨਹੀਂ ਸੀ ਸੋਚਦੀ ਵੀ ਮੇਰੇ ਘਰ ਵਾਲੇ ਨੂੰ ਉਹ ਡੰਗਰਾਂ ਦੇ ਵਾਂਗੂ ਵਾਹੁੰਦਾ ਆ, ਮੇਰੇ ਘਰ ਵਾਲੇ ਨੂੰ ਇੱਕ ਨੌਕਰ ਬਣਾ ਕੇ ਰੱਖਿਆ ਹੋਇਆ ਨਾ ਆਪਦੇ ਘਰ ਦੇ ਵਿੱਚ, ਨਾਲੇ ਪੱਠੇ ਪਵਾਉਂਦਾ, ਗੋਹਾ ਸੁੱਟਦਾ, ਧਾਰਾਂ ਕੱਢਦਾ, ਸਾਧਨਾ ਡੰਗਰਾਂ ਨਾਲ ਡੰਗਰ ਹੋਇਆ, ਫਿਰ ਜਾ ਕੇ ਸਾਨੂੰ ਦੋ ਕਿਲੋ ਦੁੱਧ ਮਿਲਦਾ। ਚਲੋ ਜੀ, ਉਹ ਵੀ ਗੱਲ ਹੋ ਗਈ। ਉਸ ਤੋਂ ਬਾਅਦ ਦੇਖੋ ਕੀ ਹੋਇਆ। ਹੁਣ ਟਿਕਟ ਹੋ ਜਾਂਦੀ ਹੈ ਭੋਲੇ ਦੇ ਸਾਲੇ ਦੇ ਮੁੰਡੇ ਦੀ ਕੈਨੇਡਾ ਦੀ। ਤਾਂ ਭੋਲੇ ਦੇ ਸਾਲੇ ਨੇ ਆਪਦੇ ਮੁੰਡੇ ਨੂੰ ਜਿਸ ਦਿਨ ਕੈਨੇਡਾ ਦਿੱਲੀ ਚੜਾਉਣ ਜਾਣਾ ਹੁੰਦਾ, ਚਲੋ ਇਨੋਵਾ ਕੀਤੀ ਹੁੰਦੀ, ਇਨੋਵਾ ਗੱਡੀ ਘਰੇ ਆ ਜਾਂਦੀ ਆ, ਟੈਂਚੀ ਟੂੰਚੀ ਬੰਨ ਲੈਂਦੇ ਆ ਤੇ ਤਿਆਰ ਕੀਤਾ ਹੁੰਦਾ ਨਾਲ ਭੋਲੇ ਨੂੰ ਵੀ, ਭੋਲੇ ਦੀ ਘਰ ਵਾਲੀ ਨੂੰ ਵੀ, ਤੇ ਸਾਲੇ ਨੇ ਤੇ ਸਾਲੇ ਯਾਰ ਨੇ ਤਾਂ ਜਾਣਾ ਹੀ ਜਾਣਾ ਸੀ ਨਾਲ, ਕਿਉਂਕਿ ਉਹਨਾਂ ਦਾ ਪੁੱਤ ਸੀਗਾ। ਚਲੋ ਜੀ, ਜਦੋਂ ਜਾਣ ਦੀ ਤਿਆਰੀ ਹੋ ਜਾਂਦੀ ਹੈ ਤਾਂ ਅੱਧਾ ਕੁ ਘੰਟਾ ਪਹਿਲਾਂ ਕੀ ਹੁੰਦਾ, ਭੋਲੇ ਨੂੰ ਪੱਥਰੀ ਦਾ ਦਰਦ ਉੱਠ ਖੜਦਾ, ਕਿਉਂਕਿ ਭੋਲੇ ਨੂੰ ਪੱਥਰੀ ਦੀ ਪ੍ਰੋਬਲਮ ਹੈਗੀ ਸੀ ਕਾਫੀ ਟਾਈਮ ਤੋਂ। ਹੁਣ ਜਦੋਂ ਪੱਥਰੀ ਦਰਦ ਹੋਣ ਲੱਗ ਗਿਆ ਤਾਂ ਭੋਲੇ ਦੇ ਸਾਲੇ ਨੇ ਭੋਲੇ ਨੂੰ ਕਿਹਾ ਵੀ ਤੂੰ ਟੀਕਾ ਟੂਕਾ ਲਵਾ ਲਾ ਤੇ ਤੂੰ ਘਰੇ ਹੀ ਰਹਿ ਜਾ, ਜੇ ਰਾਹ 'ਚ ਫਿਰ ਦਰਦ ਹੋਣ ਲੱਗ ਗਿਆ, ਵੀ ਇੱਥੋਂ ਟੀਕਾ ਲਵਾ ਕੇ ਤੁਰ ਪਏ, ਰਾਹ 'ਚ ਫਿਰ ਦਰਦ ਹੋਣ ਲੱਗ ਗਿਆ ਤੇ ਫੇਰ ਕੀ ਕਰਾਂਗੇ, ਹਨਾ? ਕਿਉਂਕਿ ਅੰਦਰੋਂ ਅੰਦਰੀ ਭੋਲੇ ਦਾ ਸਾਲਾ ਵੀ ਭੋਲੇ ਨੂੰ ਨਾਲ ਲਿਜਾ ਕੇ ਰਾਜੀ ਨਹੀਂ ਸੀਗਾ। ਉਹ ਵੀ ਕਹਿੰਦਾ ਯਾਰ ਮਗਰੋਂ ਲਾਓ ਪਰਾਂ ਨੂੰ, ਗੱਡੀ 'ਚੋਂ ਲਾ ਦਿਓ। ਚਲੋ ਜੀ, ਭੋਲਾ ਕੱਪੜੇ ਲਾ ਦਿੰਦਾ ਆਪਦੇ, ਤਾਂ ਪਿੱਛੇ ਹੀ ਉਹ ਜਿਹੜਾ ਸਾਲਾ ਹੁੰਦਾ ਉਹ ਆਪਦੀ ਭੈਣ ਨੂੰ ਵੀ ਕਹਿੰਦਾ ਵੀ ਭੈਣੇ ਤੂੰ ਐਂ ਕਰ, ਪ੍ਰਾਹੁਣਾ ਘਰੇ ਆ, ਨਾਲੇ ਜਵਾਕ ਘਰੇ ਨੇ ਤੇਰੇ, ਵੀ ਤੂੰ ਵੀ ਘਰੇ ਰਹਿ, ਤੂੰ ਕੀ ਕਰਨਾ, ਅਸੀਂ ਤੁਰੇ ਜਾਂਦੇ ਚੜਾ ਕੇ ਮੁੜ ਆਵਾਂਗੇ। ਚਲੋ ਜੀ, ਭੈਣ ਵੀ ਰਹਿ ਜਾਂਦੀ ਹੈ। ਸਾਲਾ ਤੇ ਸਾਲੇ ਦੀ ਘਰ ਵਾਲੀ ਦਾ ਮੁੰਡਾ ਤਿੰਨੇ ਜਣੇ ਨੋਵਾ 'ਚ ਸਵਾਰ ਹੋ ਕੇ ਦਿੱਲੀ ਨੂੰ ਤੁਰ ਪੈਂਦੇ ਆ। ਤਾਂ ਰਸਤੇ ਦੇ ਵਿੱਚ ਕੀ ਹੁੰਦਾ, ਬੜਾ ਭਿਆਨਕ ਐਕਸੀਡੈਂਟ ਹੁੰਦਾ, ਜਿਸ ਐਕਸੀਡੈਂਟ ਦੇ ਵਿੱਚ ਭੋਲੇ ਦੇ ਸਾਲੇ ਦਾ ਜਿਹੜਾ ਇੱਕੋ ਇੱਕ ਪੁੱਤ ਸੀ ਉਹਦੀ ਮੌਤ ਹੋ ਜਾਂਦੀ ਹੈ ਤੇ ਭੋਲੇ ਦਾ ਸਾਲਾ ਤੇ ਭੋਲੇ ਦੀ ਸਾਲੇਹਾਰ ਵੀ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਆ। ਚਲੋ ਜਦੋਂ ਐਕਸੀਡੈਂਟ ਹੁੰਦਾ, ਉੱਥੋਂ ਦੇ ਲੋਕ ਚੱਕ ਕੇ ਸਰਕਾਰੀ ਹਸਪੀਟਲ ਚ ਲੈ ਜਾਂਦੇ ਆ। ਫਿਰ ਭੋਲੇ ਨੂੰ ਫੋਨ ਆਉਂਦਾ, ਭੋਲਾ ਤੇ ਭੋਲੇ ਦੀ ਘਰ ਵਾਲੀ ਪਿੱਛੋਂ ਜਾਂਦੇ ਆ ਵਿਚਾਰੇ, ਇਹ ਉੱਥੋਂ ਜਾ ਕੇ ਰੈਫਰ ਕਰਾ ਕੇ ਡੀਐਮਸੀ ਲੈ ਕੇ ਆਉਂਦੇ ਆ। ਵੀਹ ਪੱਚੀ ਦਿਨ ਇਹ ਇਹ ਡੀਐਮਸੀ ਵਿੱਚ ਰਹਿੰਦੇ ਦਾਖਲ। ਚਲੋ ਜੀ, ਉਸ ਤੋਂ ਬਾਅਦ ਘਰੇ ਆਉਂਦੇ ਆ, ਬਹੁਤ ਬੁਰੇ ਹਾਲ ਹੁੰਦੇ ਆ। ਇੱਕੋ ਇੱਕ ਪੁੱਤ ਸੀ, ਉਹ ਵੀ ਮਰ ਚੁੱਕਿਆ ਸੀਗਾ, ਉਹਨਾਂ ਦੇ ਭਾ ਦੀ ਦੁਨੀਆ ਉਜੜ ਚੁੱਕੀ ਸੀ। ਫਿਰ ਭੋਲੇ ਦਾ ਸਾਲਾ ਬਹੁਤ ਦਹੱਤੜਾ ਮਾਰ ਮਾਰ ਰੋਇਆ ਕਰੇ ਕਿ ਮੇਰਾ ਇੱਕੋ ਇੱਕ ਪੁੱਤ ਆ ਵੀ ਦੁਨੀਆ ਤੋਂ ਚਲਾ ਗਿਆ।
ਚਲੋ ਜੀ, ਇਸ ਗੱਲ ਨੂੰ ਸੱਤ ਅੱਠ ਮਹੀਨੇ ਗੁਜ਼ਰ ਜਾਂਦੇ ਆ ਤੇ ਉਸ ਤੋਂ ਬਾਅਦ ਦੇਖੋ ਕੀ ਹੁੰਦਾ। ਉਸ ਤੋਂ ਬਾਅਦ ਜਿਹੜਾ ਸਾਲਾ ਹੁੰਦਾ, ਉਹਨੇ ਫਿਰ ਜਿਹੜਾ ਭੋਲੇ ਦੇ ਦੋ ਪੁੱਤ ਸੀ, ਉਹਨਾਂ ਚੋਂ ਇੱਕ ਪੁੱਤ ਨੂੰ ਆਪਦੀ ਗੋਦ ਪਵਾ ਲਿਆ, ਲਿਖ ਲਿਖਾ ਕਰ ਲਿਆ ਵੀ ਅੱਜ ਤੋਂ ਇਹ ਮੇਰਾ ਪੁੱਤ ਆ। ਹੁਣ ਤੁਸੀਂ ਇੱਥੇ ਆ ਦੇਖੋ ਵੀ ਜਿਹੜਾ ਭੋਲੇ ਦਾ ਸਾਲਾ ਸੀਗਾ, ਉਹਨੇ ਇਹ ਸਾਰੀ ਗੇਮ ਕਾਹਤੋਂ ਖੇਡੀ ਸੀ, ਤੁਸੀਂ ਇਹ ਸੁਣ ਕੇ ਹੈਰਾਨ ਹੋ ਜਾਓਗੇ। ਭੋਲੇ ਦੇ ਸਾਲੇ ਨੇ ਇਹ ਸਾਰੀ ਗੇਮ ਤਾਂ ਖੇਡੀ ਸੀ ਕਿਉਂਕਿ ਉਹਨੇ ਆਪਦੇ ਪੁੱਤ ਨੂੰ ਕੈਨੇਡਾ ਦੇ ਵਿੱਚ ਸੈੱਟ ਕਰਨਾ ਸੀਗਾ। ਤਾਂ ਕਰਕੇ ਉਹਨੇ ਆਪਦੀ ਭੈਣ ਦੀ ਜ਼ਮੀਨ ਵੇਚਤੀ। ਭੈਣ ਦੀ ਜ਼ਮੀਨ ਵੇਚ ਕੇ ਵਿੱਚੋਂ ਪੈਸੇ ਖਾ ਲਏ। ਉਹਨੂੰ ਐ ਸੀ ਵੀ ਜਿਹੜਾ ਵੀਹ ਬਾਈ ਲੱਖ ਲੱਗਣਾ, ਮੈਂ ਉਹ ਵੀ ਭੈਣ ਦੇ ਪੈਸਿਆਂ ਦਾ ਲਾ ਦਾਂਗਾ, ਜਿਹੜੀ ਉਧਰ ਪੀਆਰ ਲੈਣੀ ਜਾਂ ਹੋਰ ਖਰਚਾ ਖੁਰਚਾ ਹੋਊਗਾ, ਉਹ ਵੀ ਮੈਂ ਆਪਦੇ ਭੈਣ ਦੇ ਪੈਸਿਆਂ ਚੋਂ ਲਾ ਦੂੰਗਾ, ਕਿਉਂਕਿ ਇਹਨੇ ਆਪਦੀ ਭੈਣ ਦੀ ਜ਼ਮੀਨ ਚੋਂ ਬਹੁਤ ਪੈਸੇ ਖਾ ਲਏ ਸੀਗੇ, ਕਿਉਂਕਿ ਪੰਦਰਾਂ ਕਿੱਲੇ ਵੇਚ ਕੇ ਉਹਨੇ ਸਿਰਫ ਦਸ ਕਿੱਲੇ ਜ਼ਮੀਨ ਬਣਾ ਕੇ ਦਿੱਤੀ ਸੀ ਤੇ ਸੱਠ ਲੱਖ ਦਾ ਘਰ ਵੀ ਆਪਦੀ ਭੈਣ ਦੇ ਪੇਟੇ ਪਾਤਾ ਸੀਗਾ। ਇੱਕ ਆਪਦੀ ਪੁੱਤ ਦੀ ਜ਼ਿੰਦਗੀ ਬਣਾਉਣ ਲਈ ਉਹਨੇ ਇਹ ਸਾਰੀ ਗੇਮ ਖੇਡੀ ਕਿ ਜਿਹੜੀ ਚੌਵੀ ਕਿੱਲੇ ਜ਼ਮੀਨ ਆ ਮੇਰੇ ਪੁੱਤ ਦੀ, ਉਹ ਵੀ ਬਚੀ ਰਹੂਗੀ, ਜ਼ਮੀਨ ਤੇ ਵੀ ਕੋਈ ਕਰਜ਼ਾ ਨਹੀਂ ਹੋਊਗਾ, ਸਾਡੇ ਸਿਰ ਤੇ ਵੀ ਕਰਜ਼ਾ ਨਹੀਂ ਹੋਊਗਾ ਤੇ ਮੇਰਾ ਮੁੰਡਾ ਵੀ ਬਾਹਰ ਜਾ ਕੇ ਐਸ਼ ਕਰੂਗਾ, ਉਹਨੂੰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਹਾਂ ਕੰਮ ਨਹੀਂ ਮਿਲਿਆ, ਜੇ ਨਹੀਂ ਮਿਲਿਆ, ਬੋ ਨਹੀਂ ਮਿਲਿਆ। ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ, ਜਿਹੜਾ ਇੱਕੋ ਇੱਕ ਪੁੱਤ ਸੀ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਹੁਣ ਜਿਹੜੇ ਭੋਲੇ ਨਾਲ ਚਾਲ ਖੇਡੀ, ਠੀਕ ਆ, ਜਿਹਦਾ ਹੱਕ ਖੋਹ ਕੇ ਆਪਦੇ ਪੁੱਤ ਨੂੰ ਖਵਾਉਣਾ ਚਾਹੁੰਦਾ ਸੀਗਾ, ਤੇ ਮੁੜ ਕੇ ਉਸੇ ਚੌਵੀ ਕਿੱਲੇ ਦਾ ਮਾਲਕ ਭੋਲੇ ਦਾ ਪੁੱਤ ਬਣ ਗਿਆ। ਅੱਜ ਵੀ ਭੋਲਾ ਸਹੁਰਿਆਂ ਦੇ ਘਰ 'ਚ ਰਹਿੰਦਾ, ਅੱਜ ਵੀ ਉਹਨਾਂ ਡੰਗਰਾਂ ਨੂੰ ਪੱਠੇ ਪਾ ਰਿਹਾ, ਅੱਜ ਵੀ ਉਹਨਾਂ ਦਾ ਗੋਹਾ ਸਿੱਟ ਰਿਹਾ। ਪਰ ਭੋਲੇ ਦਾ ਸਾਲਾ ਜਿਹੜਾ ਉਹ ਹੁਣ ਬਹੁਤ ਜ਼ਿਆਦਾ ਡਾਊਨ ਹੋ ਚੁੱਕਿਆ, ਆਪਦੇ ਪੁੱਤ ਦਾ ਸਦਮਾ ਲੈ ਲੈ ਕੇ ਸਾਲੇਹਾਰ ਵੀ ਬਹੁਤ ਡਾਊਨ ਹੋ ਚੁੱਕੀ ਹੈ। ਇੱਕ ਨਾ ਇੱਕ ਦਿਨ ਸਾਰੀ ਵਾਗਡੋਰ ਉਸ ਭੋਲੇ ਦੇ ਹੱਥ 'ਚ ਹੀ ਆਉਣੀ ਹੈ। ਪਰ ਚਾਚਾ ਚਾਹੁੰਦਾ ਸੀਗਾ ਕਿ ਜੋ ਮੇਰੇ ਭਤੀਜੇ ਨਾਲ ਹੋਇਆ, ਇਹਦੀ ਹੱਡਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈ, ਕਿ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਆਪਦੇ ਪੇਕਿਆਂ ਪਿੱਛੇ ਲੱਗ ਕੇ ਆਪ ਦਾ ਹੱਸਦਾ ਵਸਦਾ ਪਰਿਵਾਰ ਉਜਾੜ ਦਿੰਦੀਆਂ ਨੇ, ਜਿਵੇਂ ਕਿ ਭੋਲੇ ਦੀ ਘਰ ਦੀ ਨੇ ਉਜਾੜ ਲਿਆ। ਪੰਦਰਾਂ ਕਿੱਲਿਆਂ ਦੇ ਮਾਲਕ ਨੂੰ ਦਸ ਕਿੱਲਿਆਂ ਦਾ ਮਾਲਕ ਬਣਾਤਾ ਤੇ ਆਪਦੇ ਭਰਾ ਦਾ ਸੀਰੀ ਲਾਤਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਜਿਹੜੀਆਂ ਔਰਤਾਂ ਪੇਕਿਆਂ ਦਾ ਬਾਹਲਾ ਮੋਹ ਕਰਦੀਆਂ ਨੇ, ਉਹ ਵੀ ਆਹ ਵੀਡੀਓ ਜ਼ਰੂਰ ਦੇਖਣ ਕਿ ਆਹ ਹਸ਼ਰ ਵੀ ਹੋ ਜਾਂਦੇ ਆ, ਹੱਦੋਂ ਬਾਹਲਾ ਯਕੀਨ ਵੀ ਬੰਦੇ ਨੂੰ ਲੈ ਕੇ ਬਹਿ ਜਾਂਦਾ। ਵੀਡੀਓ ਦੇਖਣੇ ਬਹੁਤ ਬਹੁਤ ਧੰਨਵਾਦ।